ਆ ਗਈ ਲੈ ਇਸੇ ਨੂੰ ਪੁੱਛ ਲਿਓ।
ਇਹ ਰੋਂਦੀ ਆਉਂਦੀ ਐ ਕੀ ਗੱਲ ਹੋ ਗਈ ਵੀ?
ਕੀ ਬਣਿਆ ਨੀ ਹੈ?
ਚਾਚੀ ਉਹ ਤਾਂ ਕਹਿੰਦਾ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ।
ਕਿਉਂ ਹੈ ਕਾਤੋਂ ਕਿਹਾ ਉਹਨੇ?
ਕਿਉਂਕਿ ਉਹ ਤਾਂ ਪਹਿਲਾਂ ਹੀ ਵਿਆਹਿਆ ਹੋਇਆ।
ਹਾਏ ਰੱਬਾ, ਨੀ ਕਲੈਣੀ ਏ, ਘੱਟੋ ਘੱਟੀ ਤੂੰ ਆਹ ਕੁਛ ਕਰਨ ਤੋਂ ਪਹਿਲਾਂ ਇੱਕ ਵਾਰੀ ਉਹਨੂੰ ਪੁੱਛ ਤਾਂ ਲੈਣਾ ਸੀ ਵੀ ਉਹ ਵਿਆਹ ਵਰੇ ਚ ਕੁਮਾਰ ਹੈਗਾ। ਤੈਨੂੰ ਸ਼ਰਮ ਨਹੀਂ ਆਈ ਵਿਆਹੇ ਵਰੇ ਨਾਲ ਇਹੋ ਜਿਹਾ ਕੁਛ ਕਰਦੇ ਹੋਏ ਹੈ? ਹੁਣ ਕੀ ਬਣੂਗਾ ਇਹਦਾ?
ਕੀ ਬਣੂਗਾ ਕੀ? ਅਜੇ ਕਿਤਾਬਾਂ ਕਤੂਬਾਂ ਜੀਆਂ ਰੱਖ ਘਰੇ, ਕੋਈ ਲੋੜ ਨਹੀਂ ਪੜਾਉਣ ਪੜੂਣ ਦੀ। ਉਹ ਤਾਂ ਕਹਿੰਦੀ ਵੱਡੇ ਸ਼ਹਿਰ 'ਚ ਲਾਵਾਂਗੇ, ਆਹ ਚਾਰ ਤਾਂ ਚੰਦ ਜੇ ਬੜੇ ਸ਼ਹਿਰ 'ਚ ਲੱਗੀ ਹੁੰਦੀ ਪਤਾ ਨਹੀਂ ਕੀ ਕੁਛ ਕਰਦੀ।
ਡੈਡੀ ਮੈਨੂੰ ਮਾਫ ਕਰ ਦਿਓ, ਮੈਥੋਂ ਗਲਤੀ ਹੋ ਗਈ।
ਮਾਫ ਕਰ ਦੋ ਨਾਲੇ ਹੋਰ
ਨਹੀਂ ਹੁਣ ਤੈਨੂੰ ਕੀ ਮਾਫ ਕਰਦੀ ਏ ਮੈਂ ਕਹਿੰਦੀ ਆ ਜੀ ਆ ਇਹਦਾ ਤਾਂ ਫਾਹਾ ਜਿਹਾ ਮੈਂ ਬੜਾ ਕਿਉਂ ਨਹੀਂ ਡਾਕਟਰ ਦੇ ਆ ਦੋ ਚਾਰ ਮਹੀਨਿਆਂ ਚ ਨਾ ਆਂਢੀ ਗੁਆਂਢੀਆਂ ਨੂੰ ਸਾਰਿਆਂ ਨੂੰ ਪਤਾ ਲੱਗ ਜੂਗਾ ਕੀ ਜਵਾਬ ਦੇਵਾਂਗੇ ਕਿਸੇ ਨੂੰ।
ਹਾਂ।
ਤੇ ਦੇ ਲੱਭ ਕੇ ਇਹਦਾ ਕੋਈ ਰਿਸ਼ਤਾ ਕਰ ਦਿੰਨੇ ਆ ਇਹਦਾ ਦੋ ਚਾਰ ਮਹੀਨਿਆਂ ਚ ਹੀ ਨਿਬੇੜਾ। ਵਿਆਹ ਕੇ ਤੋਰ ਦੇ
ਤੂੰ ਇਹਦਾ ਕੰਮ ਜਾਂ ਨਿਮੇੜ ਮੈਂ ਦੇਖਦਾ ਕੋਈ ਰਿਸ਼ਤਾ ਮਹੀ ਦੋ ਤਿੰਨ ਮਹੀਨੇ ਕੀ ਮਹੀਨੇ ਵੀ ਦਿਨਾਂ 'ਚ ਨਿਮੇੜਦੇ ਫਾਹਾ ਵੜਦੇ ਇਹਦਾ ਭਰਾ।
ਹੁਣ ਤਾਂ ਬਾਹਰ ਅੰਦਰ ਕਿਤੇ ਨਹੀਂ ਜਾਣਾ, ਘਰ ਹੀ ਰਹਿਣਾ ਹੈ। ਹੁਣ ਤਾਂ ਵਿਆਹ ਕਰਾ ਕੇ ਬਾਹਰ ਜਾਣਾਗਾ, ਨਹੀਂ ਇਸ ਘਰ ਤੋਂ ਦੇਖ ਲੈ ਦਿਲ ਹੀ ਨਹੀਂ ਟੱਪਣਾ ਤੈਂ।
ਨਹੀਂ ਮਾਰ ਕੇ ਕਿ ਨਾ ਟੋਆ ਟੱਪ ਪੱਟ ਕੇ ਇੱਥੇ ਹੀ ਘਰ 'ਚ ਦੱਬ ਦਾਂਗੇ ਤੈਨੂੰ।
ਵੇ ਮਾਰ ਵੀ ਨਹੀਂ ਸਕਦੇ, ਜੇ ਕੋਈ ਹੋਰ ਜਵਾਕ ਹੁੰਦਾ ਨਾ ਤਾਂ ਮੈਂ ਇਹਦਾ ਉਹਦੀ ਗਾਲਾਂ ਘੁੱਟ ਕੇ ਨਾ ਇੱਥੇ ਦੱਬ ਦੱਬ ਦੇਣਾ ਸੀ, ਪਰ ਕੀ ਕਰਾਂ, ਕੱਲੀ ਕੱਲੀ ਧੀ ਐ।
ਉਹ ਚੱਲ ਤੂੰ ਰਹਿਣ ਦੇ, ਬੜਾ ਇਹਦਾ ਫਾਹਾ ਜਾ, ਮੈਂ ਦੇਖਦਾ ਕੋਈ ਰਿਸ਼ਤੇ ਦੀ ਕਰਦਾ ਗੱਲ ਕਿਸੇ ਪਾਸੇ।
ਨਹੀਂ ਹੁਣ ਇੱਥੇ ਖੜੀ ਕੀ ਐ, ਚੱਲ ਅੰਦਰ। ਕਿੱਥੋਂ ਕਰਮਾਂ ਚ ਧਰੀ ਪਈ।
ਓਕੇ ਜੀ, ਕੀ ਬਣ ਗਿਆ ਗਜਰੇਲਾ?
ਉੱਥੇ ਖੜਨਾ ਖੜ ਕੇ ਰੋਣਾ ਸੀ ਮੈਂ।
ਹੋਰ
ਤੂੰ ਐ ਕਰਨਾ ਸੀ, ਤੂੰ ਤਾਂ ਕਹਿੰਦਾ ਮੈਂ ਜਾਨਾ ਰਿਸ਼ਤਾ ਦੇਣ, ਤੂੰ ਟੱਪ ਜਾਂਦਾ, ਉਦੋਂ ਬਾਅਦ ਇਹਨੂੰ ਗਾਲਾਂ ਦੇਣ ਲੱਗ ਜਾਂਦੇ ਹਾਂ ਹਾਂ ਤੂੰ
ਤੂੰ ਉਹ ਟੱਪ ਜਾਂਦਾ ਨਹੀਂ ਉਹ ਦੁਬਾਰਾ ਦੇਖ ਲੈ ਜਦੋਂ ਤੁਸੀਂ ਕਹਦੇ ਤੂੰ ਚੱਲ ਅੰਦਰ ਅੰਦਰ ਨਾ ਉਹ ਕਰ ਹਨਾ।
ਤੂੰ ਲੰਘ ਜਾਵੇਂ
ਇਹਨੂੰ ਸੁਣ ਤਾਂ ਲੈ ਚੱਲ ਅੰਦਰ ਨਾ ਜੇ ਇਹਨੂੰ
ਬਾਈ ਇੱਥੋਂ ਜੀ ਲੈ ਲਓ ਫਿਰ ਦੁਬਾਰੇ ਹਾਂ
ਇੱਕ ਹਲਕੀ ਜਿਹੀ ਮੇਰੀ ਫੁੱਟੀ ਪਈ ਸੀ ਉਹ ਡਾਇਲੋਗ ਕਰ
ਐ ਇਹਨੂੰ ਦੇਖੀ ਇਹਨੂੰ ਉਰੇ ਬਿਠਾ ਕੇ ਆਪ ਵੀ ਮੜਾ ਜਿਹਾ ਰੋ- ਰੋਣ ਜੇ ਲੱਗ ਜਾ
ਮੈਂ ਤਾਂ ਕਰਤਾ ਸੀ ਮੈਂ ਤਾਂ ਜਦੋਂ ਦੋਵੇਂ ਗੱਲਾਂ ਕਰਦਾ ਤਾਂ
ਰੋਈ ਸੀ ਮੈਂ ਤਾਂ ਰੋਈ
ਦੇਖੀ ਬਾਈ ਉਹ ਸੱਭਿਆਚਾਰ
ਉਹੀ ਹੌਲੀ ਹੌਲੀ ਕਰ ਲੈਂਦੇ ਉਹ ਕਹਿੰਦਾ ਖੜਾ
ਕਿੱਥੋਂ ਸਾਡੇ
ਆ ਇਹਨੂੰ ਫੜਾਇਆ ਇੱਥੇ ਬਿਠਾ ਕੇ ਇਹ ਵੀ ਰੋਣ ਜੇ ਲੱਗੀ ਕਿੱਥੇ ਸਾਡੇ ਕਰਮਾਂ 'ਚ ਧਰੀ ਪਈ ਦੀ ਏ।
ਤੂੰ ਲੰਘ ਜੀ, ਮੈਂ ਕਹਿੰਦਾ ਇੱਧਰ ਟਪਾ ਦੂੰ
ਉਹ ਕਾਹਨੂੰ ਇਹ ਵੀ ਉਰੀ ਖੜਾ ਰਹੂ, ਉਦੋਂ ਬਾਅਦ ਇਹ ਵੀ ਰੋਣ ਜੇ ਲੱਗ ਜੂ। ਇਹਦੇ ਰੋਂਦੇ ਤੇ ਕੈਮਰਾ ਬਸ ਬੰਦ ਕਰ ਦੇ ਇੱਥੇ ਹੀ ਐਂਡ
ਉਹ ਜਦੋਂ ਇਹਦੀ ਗੱਲੀ ਨਹੀਂ ਕੋਈ, ਇਹਨੂੰ ਕਹਦੇ ਮੈਂ ਕਰਦਾ ਕਿਸੇ ਪ- ਬਸ ਪੰਗਾ ਫਿਰ ਖੜਾ ਵੀ ਕੀ ਕਰੂ ਖਾਲੀ
ਯਾਰ ਜਦੋਂ ਇਹਨੇ ਕਹਤਾ ਚੁੰਨੀ ਚੜਾ ਕੇ ਤੋੜ ਦਾਂਗੇ, ਮੈਂ ਅੰਦਰ ਸਾਰਾ ਲੱਗ ਰਿਹਾ ਸਕਦਾ ਜੇ ਚੁੰਨੀ ਚੜਾ ਕੇ ਤਾਂ ਫਾਹਾ ਵੜ ਦਿਆਂ ਕਹਤਾ ਨਾ ਉਦੋਂ ਬਾਅਦ ਇਹ ਇਹਨੂੰ ਐਂ ਧੱਕਾ ਜਿਹਾ ਨਹੀਂ ਮਾਰ ਕੇ ਬਿਠਾਉਂਦੇ ਕਿੱਥੇ ਸਾਡੇ ਕਰਮਾਂ 'ਚ ਧਰੀ ਪਈ ਦੀ ਹੈ ਜੀ ਗੰਦੀ ਲਾਦ
ਹਾਂ ਹਾਂ
ਕਿਹਾ ਤੈਂ
ਬਸ ਬਈ ਉੱਥੇ ਵੀ ਹਾਂ ਇਹਨੇ ਕਹਤਾ ਵੀ ਪੰਜ ਛੇ ਮਹੀਨੇ ਕਿਹੜੇ ਮਹੀਨੇ ਚ ਹੀ ਕੱਢਦਾ ਮੈਂ।
ਹਾਂ ਉਹ ਸਾਰਾ ਕੁਝ ਸਾਰਾ ਕੁਝ ਹੀ ਆ ਗਿਆ
ਮਹੀਨੇ ਵੀ ਦਿਨਾਂ 'ਚ ਹੀ ਨਿਮੇੜਦੇ ਇਹਦਾ ਫਾਹਾ ਬਸ ਬਾਈ ਕਹਿੰਦਾ
ਹਾਂ
ਅੱਜ ਅੱਜ ਫਿਰ ਬੈਕ ਆਓ ਅੱਜ ਭਾਈ
ਠੀਕ ਹੈ ਉਦੋਂ ਬਾਅਦ ਦੇਖ ਉਦੋਂ ਬਾਅਦ ਪਹਿਲਾਂ ਇੱਥੇ
ਸ਼ੁਰੂ ਤੋਂ ਦੁਬਾਰਾ
ਦੁਬਾਰੇ ਲਈਏ ਸਾਰੇ?
ਕਰ ਸਾਰਾ ਨਹੀਂ ਦੁਬਾਰੇ ਕਰੋ ਇੱਥੇ ਹੀ ਕਰ ਲਓ।
ਸਾਰਾ ਨਾ ਇੱਥੇ ਹੀ ਕਰ।
ਇੱਥੇ ਹੀ ਹੋ ਜੂ, ਹੋ ਗਿਆ ਤਾਂ।
ਦੁੱਖ ਨਹੀਂ ਮੰਨਦੇ
ਬਾਕੀ ਤਾਂ ਹੋ ਗਿਆ।
ਬਾਕੀ ਦਾ ਹੋ ਗਿਆ।
ਹੋ ਗਿਆ ਸਾਰਾ।
ਆਹੀ ਕਰ
ਹੋ ਗਿਆ।
ਇੱਕ ਨਾ ਮਾੜਾ ਚੈੱਕ ਕਰ ਲੈ, ਇੱਕ ਹਲਕੀ ਜੀ ਫੰਬਲ ਆ ਗਈ ਸੀ ਇਹਦੇ
ਇੱਥੋਂ ਕਰ ਲੈ
ਆਏ ਤਾਂ ਫੰਪਲ ਤਾਂ ਇਹਦੇ ਵੀ ਬਥੇਰੇ ਆਏ ਨੇ ਆਏ
ਆਏ
ਆਈ ਸੀ
ਕੋਈ
ਫੰਬੜਾ ਫੰਬੜਾ ਕੁਛ ਨੀ ਹੁੰਦਾ ਕੁੱਤੇ
ਆਏ ਆਏ ਕੋਈ ਚੱਕਰ ਨਹੀਂ
ਹਲਕੀ ਜੀ ਹੈਗੀ ਜਿਵੇਂ ਮਾਂ।
ਕੁੱਤੇ ਕੋ ਬਹੁਤ ਸੋਹਣਾ
ਨਾ ਐਡੀ ਕੋਈ ਗੱਲ ਨਹੀਂ ਤਾਂ ਹੋ ਹੀ ਜਾਂਦਾ ਹਾਂ ਹੁਣ ਕੀ ਗੱਲ
ਬਸ ਵਾ ਇੱਥੋਂ ਨਿਬੇੜ ਇੱਥੇ
ਇਹਨੂੰ ਦੇਖਾਂ ਐ ਬਿਠਾਉਣਾ ਤੂੰ ਇਹ ਐ ਬਿਠਾਤਾ ਉਦੋਂ ਬਾਅਦ ਇਹਦੇ
ਚਲੋ ਕਲਿੱਪ ਚੈੱਕ ਕਰਨੀ।
ਕਰ ਲਾ ਮੁੰਨਾ।
ਕਾਲੇ ਇੱਧਰ ਧਿਆਨ ਨਹੀਂ ਜਦੋਂ ਇਹਨੇ ਬਿਠਾਤਾ
ਸਾਡੇ ਕਰਮਾਂ 'ਚ ਜਾਂਦੀ ਹੈ ਕਿਉਂ ਨਾ
ਹਾਂ
ਤੁਸੀਂ ਤਾਂ ਖੜੇ ਖੜੇ ਨੇ ਕਿੱਥੇ ਸਾਡੇ ਕਰਮਾਂ ਦੇ ਵਿੱਚ ਧਰੀ ਪਈ ਦੀ ਇਹ ਇਹੋ ਜਿਹੀ ਗੰਦੀ ਲਾਦ ਉਦੋਂ ਬਾਅਦ ਪਹਿਲਾਂ ਇਹਦੇ ਉਦੋਂ ਬਾਅਦ ਇਹ ਰੋਣ ਜੇ ਲੱਗ ਗਈ ਉਦੋਂ ਕੈਮਰਾ ਉੱਤੇ ਲਾ ਕੇ ਉਹ ਰੋਣ ਲੱਗ ਰਹੀ ਹੈ ਬਸ ਉੱਥੇ ਬੰਦ।
ਓਕੇ ਚਲੋ।
ਠੀਕ ਹੈ।
ਕਿੱਥੋਂ ਚੱਕਣਾ ਉਹਨੇ ਦੱਸੋ ਕਿਹੜੇ ਤਾਈ ਲੋਕੀ ਦਾ ਹੁਣ?
ਬਾਹ ਬਾਹ
ਇਹ ਦੇਖਿਆ ਬਾਪੂ ਨੇ ਬੋਲਤਾ ਵੀ ਇੱਕ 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 ਅੱਧੇ ਮਹੀਨੇ 'ਚ ਹੀ ਕਰਦਾ ਇੱਕ ਮਹੀਨੇ ਕੰਮ ਇਹਦਾ।
ਮੈਂ ਜਾਣਾ ਵਾ ਦੇਖਣਾ ਰਿਸ਼ਤਾ
ਇਹ ਤਾਂ ਤੁਸੀਂ ਤੁਸੀਂ ਤਾਂ ਪਰੇ ਹੀ ਹੋ ਜਾਓ ਇੱਥੋਂ।
ਹਾਂ
ਇਹਨੂੰ ਤਾਂ ਪਰੇ ਹੀ ਕੱਢ ਦੇ ਇੱਥੋਂ ਫਰੇਮ ਚੋਂ।
ਬਸ ਠੀਕ ਹੈ।
ਹਾਂ ਹਾਂ
ਦੇਖੀ ਕੱਲਾ ਉਹ ਬਸ ਬਾਂਹ ਫੜ ਕੇ ਬਿਠਾਊ ਉੱਥੇ ਬਿਠਾਊਗੀ ਉਹਨਾਂ ਨੂੰ।
ਚੱਲਾਂ ਇੱਥੇ ਬਸ ਐਂ ਜੇ ਖੜ ਜਾਓ ਐ ਕਿੱਥੇ ਦੂਰ ਜੇ ਖੜੀ ਇੱਥੇ ਇੱਧਰ ਨੂੰ ਆਏਂ ਚੱਲੀਏ ਜੀ।
ਹਾਂ। ਐਂ ਜੇ ਖੜੀ ਸੀ ਬਸ।
ਹਾਂਜੀ ਐਕਸ਼ਨ
ਨਹੀਂ ਹੁਣ ਇੱਥੇ ਕੀ ਖੜੀ ਐ ਬੁੱਤ ਬਣੀ ਬਹਿ ਜਾ। ਕਿੱਥੇ ਸਾਡੇ ਕਰਮਾਂ 'ਚ ਧਰੀ ਪਈ ਸੀ। ਇਹ ਤਾਂ ਜਨਮ ਲੈਣ ਤੋਂ ਪਹਿਲਾਂ ਹੀ ਮਰ ਜਾਂਦੀ ਇਹ ਇੱਕ ਦੁੱਖ ਸੀ।
ਤੁਸੀਂ ਬੈਠਣਾ ਸੀ ਦਵੇ।
ਇਹ ਕਹਿੰਦਾ ਤੈਂ ਬੈਠਣਾ ਤੈਂ ਖੜੇ ਖੜੇ ਬੋਲਣਾ ਇਹਨੂੰ ਬਿਠਾਣਾ ਹੈ।
ਨਾ ਹੈ।
ਉਹਨੂੰ ਇਹ ਐ ਬਹਿ ਜਾ ਲਾ ਐ ਕਹਿਣ ਦੀ ਲੋੜ ਹੀ ਨਹੀਂ ਖੜਤਾ ਜਾ ਖੜੀ ਹੋ।
ਸੰਗੀ ਦੀ ਇਹ ਗੱਲ ਕਹੀ ਹੈ। ਮੈਂ ਕਿਹਾ ਸੀ ਮੈਂ ਕਿਹਾ ਮੈਂ ਬੈਠਾ।
ਕਿੱਥੇ ਸਾਡੇ ਕਰਮਾਂ 'ਚ ਧਰੀ ਪਈ ਦੀ ਗੰਦੀ ਲਾਦ ਇਹ ਖੜੀ ਡੁਸਕਣ ਲੱਗ ਰਹੀ ਆ ਉਦੋਂ ਤੋਂ ਬੈਠੀ ਡੁਸਕਣ ਲੱਗ ਰਹੀ ਆ ਇਹ ਤੇ ਕੈਮਰਾ
ਅੱਛਾ। ਉਹ ਤੇ ਉਹਦੇ ਬਾਅਦ ਕੈਮਰਾ ਉਹਤੇ ਵਗ ਜੇ।
ਜਦੋਂ ਇਹਨਾਂ ਡਾਇਲੌਗ ਬੋਲਦੇ ਉਦੋਂ ਕੈਮਰੇ ਇਹਨਾਂ ਦੇ ਹਾਂ ਮੈਂ ਹੀ ਕਰਦਾ ਸੀ।
ਫੇਰ ਉਦੋਂ ਬਾਅਦ ਉਹ ਕੱਲੀ ਦੇ ਉਦੋਂ ਤੋਂ ਕੱਲੀ ਤੇ ਆ ਜੀ
ਤੁਸੀਂ ਥੋੜਾ ਜਿਹਾ ਮੈਂ
ਬਸ ਠੀਕ ਹੈ ਠੀਕ ਹੈ।
ਤੂੰ ਕਹਿ ਨਾ ਵੀ ਬਹਿ ਜਾ। ਉਹ ਤਾਂ ਬਸ ਤੂੰ ਇਹਨੂੰ ਕਰਕੇ ਬਿਠਾਈ ਹੈ
ਟੈਕ ਚੰਗਾ
ਖੜੀ ਕਿਉਂ ਆ ਮੱਤ ਦਾ
ਤੁਸੀਂ ਰੋਣ ਲੱਗ ਜਾਓ ਚੰਗਾ ਥੱਲੇ।
ਫੇਰ ਖੜੀ ਕਿਉਂ ਐ
ਉਸ ਤੇ ਜਦੋਂ ਬੈਠੀ ਹੈ ਨਾ ਐਂ ਕਰਕੇ
ਹਾਂ ਅੱਛਾ।
ਕਿੱਥੇ ਸਾਡੇ ਕਰਮਾਂ 'ਚ ਧਰੀ ਪਈ ਦੀ ਗੰਦੀ ਲਾਦ
ਐਂ ਕਰਦੇ ਕਲੋਜ਼
ਚੱਲ ਚੱਲ।
ਕਹਿੰਦੇ ਕਹਿੰਦੀ ਉਹਨੂੰ ਬਿਠਾ ਦੇ।
ਖੜੀ ਹੋ ਜਾ।
ਕਿੱਥੇ ਸਾਡੇ ਕਰਮਾਂ 'ਚ ਧਰੀ ਪਈ ਦੀ ਗੰਦੀ ਲਾਦ
ਤੁਸੀਂ ਥੱਲੇ ਬਹਿ ਕੇ ਰੋਣ ਲੱਗ ਜਾਓ।
ਉਹ ਸ਼ਾਂਤੀ ਰੱਖੋ ਮਾੜੀ ਜਿਹੀ ਬਾਈ ਓਏ। ਸ਼ਾਂਤੀ ਰੱਖੋ ਸ਼ਾਂਤੀ। ਚਲਿਏ। ਹਾਂਜੀ ਐਕਸ਼ਨ ਆ ਜੀ।
ਕਿੱਥੇ ਸਾਡੇ ਕਰਮਾਂ 'ਚ ਧਰੀ ਪਈ ਸੀ ਗੰਦੀ ਲਾਦ। ਅਹੀ ਜੀ ਲਾਦ ਨਾਲੋਂ ਤਾਂ ਨਾ ਬੇਲਾਦਾ ਹੀ ਚੰਗਾ ਇੱਕ ਦੁੱਖ ਸੀ।
ਅੱਖਾਂ ਦੇ ਹੱਥ ਲਾ ਕੁੜੀ
ਬਸ ਓਕੇ ਵਗੋ ਇੱਥੇ ਕੰਮ ਕੱਟ ਜੂਦਾ ਓਏ ਬਸ।
ਹੋ ਗਿਆ।
ਮੂੰਹ ਤਾਂ ਦਿਖਾਉਣੀ ਤੇ ਕਲੋਜ਼ ਨਹੀਂ ਕਰਨਾ ਦੀ ਫੜਾ।
ਹੁਣ ਇਹਦਾ ਉਹ ਸੀਨ ਕੱਢ ਲੈਣਾ ਜੀ ਪਹਿਲਾਂ। ਕਹੋ ਬੋਲੀਏ ਪਹਿਲਾਂ।
ਮੂਵੀ ਕੰਪਲੀਟ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਹੈਂ
ਕੰਪਲੀਟ ਕਿੱਥੇ?
ਪੈਸਾ ਰੋਜ਼ ਪਏ
ਬੋਲੀਏ ਬੋਲੀਏ ਆ ਜਾਓ ਸੀਨ ਆਪਾਂ ਖਤਮ ਕਰੋ ਓਏ ਆ ਜਾ ਬਈ ਓਏ।
ਹਾਂ ਕੰਪਲੀਟ ਕਿੱਥੇ ਜੇ? ਹਾਂ ਹਾਂ ਉਹਲੇ ਬੁਲਾਓ ਸਾਰੇ ਉਹੀ ਬੋਲੋ ਬਾਈ। ਕਿਉਂ ਕਿਵੇਂ ਲੱਗ ਰਿਹਾ ਮੂਵੀ ਕਰਕੇ?
ਓਏ ਗਦਰ ਪਾਰਟੀ ਬਹੁਤ ਵਧੀਆ
ਬਹੁਤ ਲੱਗ ਰਿਹਾ ਲੱਛਣ ਤਾਂ ਤੁਹਾਡੇ ਮਾੜੇ ਦਿਖਾ ਰਹੇ ਨੇ।
ਬਹੁਤ ਵਧੀਆ ਨਹੀਂ ਲੱਗ ਰਿਹਾ।
ਨਹੀਂ ਵੀ ਠੀਕ ਹੈ ਇੰਜੋਇਮੈਂਟ ਵਧੀਆ ਹੈ।
ਇੰਜੋਇਮੈਂਟ ਆ ਬਹੁਤ ਆ
ਟੀਮ ਕਿਵੇਂ ਲੱਗ ਰਹੀ ਆ?
ਆਪਸ ਨਾਲ
ਫੈਂਟਾਸਟਿਕ।
ਯੈਸ।
ਕੁੜੀ ਊਂ ਨਹੀਂ ਇਹੋ ਜਿਹੀ ਹੈਗੀ ਤਾਂ ਸੀਨ ਚ ਹੀ ਦਿਖਾਈ ਹੁੰਦੀ ਹੈ
ਹਾਂ ਉਹ ਕੁੜੀ ਸਿਆਣੀ ਹੈ ਜੀ ਸਾਡੀ ਇਹ ਅਹ ਵਧੀਆ ਅਹ, ਮਤਲਬ ਸੰਸਕਾਰੀ ਕੁੜੀ ਆ ਸ਼ਰੀਫ ਕੁੜੀ ਆ। ਇਹ ਤਾਂ ਬਸ ਇੱਕ
ਕਹਿਣੇ ਤੇ ਆਈ ਹੈ ਮੈਂ 8 ਵਜੇ ਗਏ ਸੀ 8:30 ਵਜੇ ਪਹੁੰਚ ਗਏ ਜੀ ਅੱਧੇ ਘੰਟੇ ਤੇ ਅਸੀਂ ਹਜੇ ਨਹਾਤੇ ਵੀ ਨਹੀਂ।
ਹਾਂ ਹਾਂ। ਬਾ- ਬਾਕੀ ਆਰਟਿਸਟ ਦੇਖਿਆ ਸੀ ਕਿ ਜੇ ਉਹਨੂੰ ਟਾਈਮ 9 ਵਜੇ ਟਾਈਮ ਦਈਏ ਤਾਂ 11 ਵਜੇ 10:30 ਤਾਂ ਪੱਕੀ ਨੇ।
ਹੂੰ।
11 ਵੀ ਜਾਂਦੇ ਨੇ ਪਰ ਕੁੜੀ ਇਹ ਮੈਂ ਹਜੇ ਸੁੱਤਾ ਪਿਆ ਸੀ ਮਾਨਸਾ ਪਹੁੰਚ ਗਈ ਸੀ।
ਦਸ ਤਾਂ ਵਜਾਈ ਜਾਂਦੇ ਨੇ ਦੋ ਚਾਰ ਬੰਦੇ ਆ ਜਾਓ ਫਿਰ।
ਓਕੇ ਜੀ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਚੱਲ ਤੂੰ ਫਿਰ।